ਪਿੰਡ ਦੇ ਮੋਤਬਰ ਬੰਦਿਆਂ ਦਾ ਜਾਂ ਆਮ ਬੰਦਾ, ਪਬਲਿਕ ਮੈਨ ਜਿਹੜਾ ਹੈਗਾ, ਇਹਦੇ ਸਹਿਯੋਗ ਤੋਂ ਬਗੈਰ ਕੁਝ ਵੀ ਨਹੀਂ ਹੋ ਸਕਦਾ। ਅਗਰ ਤੁਹਾਡਾ ਸਹਿਯੋਗ ਹੋਵੇ ਤੇ ਕੋਈ ਦੁਨੀਆ ਦੀ ਕੋਈ ਵੀ ਇਹੋ ਜਿਹੀ ਤਾਕਤ ਨਹੀਂ ਹੈ ਜਿਹੜੀ ਕਿ ਆਪਾਂ ਉਹਨੂੰ ਸਫਲ ਨਾ ਹੋ ਸਕੀਏ ਉਹ ਤੋਂ। ਕਾਰਨ ਕੀ ਆ ਕਿ ਅੱਜ ਅਸੀਂ ਜਿਹੜੇ ਸਾਡੇ ਨੌਜਵਾਨ ਵੀਰ ਆ ਜਾਂ ਕੋਈ ਸਿਆਣਾ ਵੀ ਆ ਜਿਹੜਾ ਗਲਤ ਰਸਤੇ ਪੈ ਗਿਆ ਜਾਂ ਕੋਈ ਨਸ਼ੇ ਤੋਂ ਪੀੜਤ ਬਣ ਗਿਆ, ਆਪਾਂ ਉਹਦੇ ਲਈ ਆਏ ਆ, ਉਹਦੇ ਲਈ ਸਲਾਹ ਮਸ਼ਵਰਾ ਕਰਾਂਗੇ, ਤੁਹਾਡਾ ਸਹਿਯੋਗ ਮੰਗਣ ਲਈ ਆਏ ਆ। ਪੁਲਿਸ ਤੁਹਾਡੇ ਦਰ ਤੇ ਆਈ ਆ ਕਿ ਆਪਾਂ ਸਾਰੇ ਰਲ ਕੇ ਯਾਰ ਇਹਨੂੰ ਆਪਾਂ ਕਿਤੇ ਨਾ ਕਿਤੇ ਤਰੀਕੇ ਨਾਲ ਖਤਮ ਕਰੀਏ। ਜਿਹੜੀਆਂ ਵੱਡੀਆਂ ਮੱਛੀਆਂ ਵੀ ਅਸੀਂ ਫੜਦੇ ਆ, ਅਸੀਂ ਛੋਟਿਆਂ ਨੂੰ ਵੀ ਫੜਦੇ ਆ, ਪਰ ਜਿਹੜਾ ਸਾਡਾ ਬੱਚਾ ਪੀੜਤ ਬਣ ਗਿਆ ਆ, ਉਹਦਾ ਕੀ ਹੱਲ ਕਰੀਏ? ਉਹਦੇ ਹੱਲ ਲਈ ਤੁਹਾਡਾ ਸਹਿਯੋਗ ਚਾਹੀਦਾ। ਪਿੰਡ 'ਚ ਕੋਈ ਮਾੜਾ ਅਨਸਰ ਹੈਗਾ, ਕੋਈ ਨਸ਼ਾ ਵੇਚਦਾ, ਕੋਈ ਗੋਲੀਆਂ ਵੇਚਦਾ ਜਾਂ ਕੋਈ ਕੈਪਸੂਲ ਵੇਚਦਾ, ਇਹਦੇ ਬਾਰੇ ਇੱਕ ਸੀਕ੍ਰੇਟ ਇਨਫੋਰਮੇਸ਼ਨ ਹੈਗੀ ਆ, ਨੰਬਰ ਵੀ ਚਾਲੂ ਕੀਤਾ ਸੀ ਅਫਸਰ ਸਾਹਿਬ ਨੇ, ਸਾਡੇ ਡੀਜੀਪੀ ਸਾਹਿਬ punjab ਨੇ, ਫਿਰ ਸਾਡੇ ਐਸਐਸਪੀ ਸਾਹਿਬ ਨੇ, ਫਿਰ ਸਾਡੇ ਡਿਪਟੀ ਸਾਹਿਬ ਨੇ। ਅਸੀਂ ਪਹਿਲਾਂ ਵੀ ਬਹੁਤ ਵਾਰੀ ਮੀਟਿੰਗਾਂ ਕਰ ਚੁੱਕੇ ਹਾਂ, ਪਰ ਇਸ ਵਾਰੀ ਫਿਰ ਅਸੀਂ ਇਕੱਠੇ ਹੋਏ ਆ, ਤੁਹਾਡੇ ਕੋਲ ਆਏ ਆ, ਤੁਹਾਡਾ ਸਹਿਯੋਗ ਚਾਹੁੰਦੇ ਆ ਕਿ ਆਪਾਂ ਹੰਭਲਾ ਮਾਰੀਏ ਸਾਰਾ ਜਣੇ ਰਲ ਕੇ ਇਸ ਚੀਜ਼ ਨੂੰ ਖਤਮ ਕਰੀਏ। ਕਾਰਨ ਕੀ ਆ ਕਿ ਅਸੀਂ ਗੁਰਾਇਆ ਵਿੱਚ ਮੀਟਿੰਗ ਰੱਖੀ ਸੀ, ਗੁਰਾਇਆ 'ਚ ਮੀਟਿੰਗ ਰੱਖੀ ਤੇ ਫਿਰ ਅਸੀਂ ਉੱਥੇ ਗਏ ਕਿਸੇ ਪਿੰਡ 'ਚ ਵੀ ਤੁਹਾਡੇ ਪਿੰਡ ਕਿੰਨੇ ਕੁ ਬੱਚੇ ਜਿਹੜੇ ਨਸ਼ੇ ਤੋਂ ਪੀੜਤ ਹੈਗੇ ਨੇ, ਤੇ ਗੋਲੀਆਂ ਕੌਣ ਖਾਂਦਾ ਆ, ਜਾਂ ਕੋਈ ਹੈਰੋਇਨ ਲੈਂਦਾ ਆ, ਜਾਂ ਕੋਈ ਕੈਪਸੂਲ ਲੈਂਦਾ ਆ, ਜਾਂ ਕੋਈ ਭੰਗ ਪੀਂਦਾ ਆ, ਵੀ ਏਦਾਂ ਕੋਈ ਬੱਚੇ ਤੁਹਾਡੇ ਕੋਲ ਹੈਗੇ ਨੇ? ਮੋਹਰੋਂ ਹੱਸ ਕੇ ਜਵਾਬ ਦੇ ਦਿੱਤਾ, ਕਹਿੰਦਾ ਨਹੀਂ, ਸਾਡੇ ਪਿੰਡ ਤਾਂ ਨਹੀਂ।
ਰੰਜਿਸ਼ਾਂ ਨਹੀਂ ਕੱਢਣੀਆਂ।
ਹਰੇਕ ਪਰਸਨ ਘਰੋਂ ਦੁਖੀ ਆ, ਬੱਚਿਆਂ ਤੋਂ ਦੁਖੀ ਆ, ਪਰ ਐਕਚੁਅਲੀ ਸਾਹਮਣੇ ਕੋਈ ਨਹੀਂ ਆਉਣਾ ਚਾਹੁੰਦਾ। ਸਾਹਮਣੇ ਕਾਹਤੋਂ ਨਹੀਂ ਆਉਣਾ ਚਾਹੁੰਦਾ? ਯਾਰ, ਸਾਡੀ ਇੱਜ਼ਤ ਤੇ ਪ੍ਰਭਾਵ ਪੈਣਾ ਕਿ ਸਾਡਾ ਬੱਚਾ ਨਸ਼ਾ ਕਰਦਾ।
ਸਾਫ਼ ਲੈ ਸਕੀਏ ਔਰ ਦੇ ਸਕੀਏ।
ਚੁੱਪ ਨਹੀਂ ਰਹਿਣਾ ਪੈਣਾ। ਆਪਾਂ ਸਾਰਿਆਂ ਨੇ ਇਕੱਠੇ ਹੋ ਕੇ, ਕੋਈ ਇਹਦੇ ਵਿੱਚ ਬੇਇੱਜ਼ਤੀ ਨਹੀਂ ਕਿਸੇ ਦੀ, ਕੋਈ ਘਬਰਾਹਟ ਵਾਲੀ ਗੱਲ ਨਹੀਂ ਹੈ। ਇੰਨਾ ਜ਼ਰੂਰ ਆ ਕਿ ਕਿਸੇ ਦੇ ਬੱਚੇ ਦਾ ਸਾਹਮਣੇ ਆਉਣ ਤੇ ਅਸੀਂ ਖੁਦ ਪੁਲਿਸ ਨਾਲ ਰਲ ਕੇ ਤੁਹਾਡੇ ਉਹਦਾ ਆਪਾਂ ਟ੍ਰੀਟਮੈਂਟ ਕਰਾਵਾਂਗੇ, ਉਹਨੂੰ ਦਾਖਲ ਕਰਾਵਾਂਗੇ। ਜਿੰਨਾ ਸਾਡਾ ਸਹਿਯੋਗ ਹੋਊਗਾ, ਅਸੀਂ ਉਹ ਤੋਂ ਵੱਧ ਤੋਂ ਵੱਧ ਉਹਦਾ ਸਹਿਯੋਗ ਦੇਵਾਂਗੇ। ਆਪਾਂ ਨਸ਼ੇ ਤੋਂ ਜਿੰਨੇ ਵੀ ਪੀੜਤ ਬੱਚੇ ਆ, ਇਹਨਾਂ ਨੂੰ ਆਪਾਂ ਠੀਕ ਕਰਕੇ ਗਰਾਊਂਡ 'ਤੇ ਲੈ ਕੇ ਆਉਣਾ। ਗਰਾਊਂਡ 'ਚ ਕਿੱਦਾਂ ਆਉਣੇ ਆ? ਤੁਹਾਡੇ ਸਹਿਯੋਗ ਦੇ ਨਾਲ। ਜਿਨ੍ਹਾਂ ਜਿਨ੍ਹਾਂ ਘਰਾਂ 'ਚ ਅੱਗ ਲੱਗੀ ਹੋਈ ਆ, ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ ਵੀ ਉਹਨਾਂ ਦਾ ਕੀ ਹਾਲ ਹੈ।
ਪੁਲਿਸ ਹਮੇਸ਼ਾ 24 ਘੰਟੇ ਤੁਹਾਡੇ ਨਾਲ ਆ। ਸਾਡਾ ਦੁਸਾਂਝ ਕਲਾਂ ਏਰੀਆ ਜਿਹੜਾ, ਜਿੱਥੋਂ ਦੇ ਤੁਸੀਂ ਵਾਸੀ ਹੋ, ਜਿੱਥੋਂ ਦੇ ਤੁਸੀਂ ਰਹਿਣ ਵਾਲੇ ਹੋ, ਅਗਰ ਤੁਹਾਨੂੰ ਲੱਗਦਾ ਵੀ ਆਹ ਬੰਦਾ ਗਲਤ ਆ,
ਰੰਜਿਸ਼ਾਂ ਨਹੀਂ ਕੱਢਣੀਆਂ।
ਤੁਹਾਡੇ ਟੈਲੀਫੋਨ ਦੀ ਕੋਈ ਆਵਾਜ਼ ਬਾਹਰ ਨਹੀਂ ਜਾਣੀ। ਜਿਹਨੂੰ ਵੀ ਤੁਸੀਂ ਟੈਲੀਫੋਨ ਕਰਨਾ, ਉਸ ਕੰਨ ਦੇ ਲੱਗੇ ਤੋਂ ਬਾਅਦ ਕਿਸੇ ਤੀਜੇ ਬੰਦੇ ਕੋਲ ਗੱਲ ਨਹੀਂ ਜਾਣੀ ਕਿ ਉਹਨੇ ਫੋਨ ਕੀਤਾ।
ਤਾਂ ਜੋ ਕਿ ਆਪਾਂ ਇਨਸਾਫ ਲੈ
ਕਦੇ ਹਿੰਮਤ ਕਰੋ, ਕਦੇ ਹੰਭਲਾ ਮਾਰੀਏ ਆਪਾਂ ਸਾਰੇ ਰਲ ਕੇ। ਜੇ ਕਿਤੇ ਇਦਾਂ ਦੀ ਇਨਫੋਰਮੇਸ਼ਨ ਆ ਜਾਵੇ ਵੀ ਬਿਰਕਾ ਪਿੰਡ ਵਿੱਚ ਕੋਈ ਕੀ ਹੈ ਗੋਲੀਆਂ ਵੇਚਦਾ ਜਾਂ ਕੈਪਸੂਲ ਵੇਚਦਾ ਜਾਂ ਕੋਈ ਹੈਰੋਇਨ ਦਾ ਧੰਦਾ ਕਰਦਾ, ਤੇ ਜੇ ਤੁਸੀਂ ਸਾਡੇ ਅਫਸਰਸ਼ਾਹੀ ਨੂੰ ਕਿਤੇ ਦੱਸੋਗੇ ਤੇ ਕੋਈ ਇਦਾਂ ਦੀ ਪ੍ਰੋਬਲਮ ਵਾਲੀ ਗੱਲ ਨਹੀਂ ਹੈ ਕਿ ਉਹਦਾ ਹੱਲ ਨਹੀਂ ਹੋਊਗਾ। ਉਹਦਾ 120% ਹੱਲ ਹੋਊਗਾ, 100% ਐਂਡ ਆ, 100% ਐਂਡ ਆ। ਜਿੰਨੇ ਹੁਣ ਅਫਸਰ ਸਾਡੇ ਘਰਾਂ ਤੱਕ ਆ ਗਏ ਨੇ, ਅੱਜ ਸਾਡੇ ਕੋਲ ਐਸਪੀ ਹੈੱਡਕੁਆਟਰ ਸਾਹਿਬ ਆ ਰਹੇ ਨੇ, ਸਾਡੇ ਕੋਲ ਡੀਐਸਪੀ ਸਾਹਿਬ ਫਿਲੌਰ ਆ ਰਹੇ ਨੇ। ਕਿਹਨਾਂ ਦੀ ਖਾਤਰ ਆ ਰਹੇ ਨੇ? ਸਾਡੇ ਜਿਹੜੇ ਬੱਚੇ ਜਿਹੜੇ ਆ ਗਲਤ ਰਸਤੇ ਪੈ ਗਏ ਆ, ਉਹਨਾਂ ਨੂੰ ਆਪਾਂ ਸਹੀ ਰਸਤੇ ਲਿਆ ਕੇ ਤੇ ਉਹਨਾਂ ਨੂੰ ਗਰਾਊਂਡ ਦੇ ਵਿੱਚ ਤੱਕ ਲੈ ਜਾਈਏ, ਜਾਂ ਕੋਈ ਉਹ ਸਪੋਰਟਸਮੈਨ ਬਣ ਜਾਣਗੇ ਜਾਂ ਕਿਤੇ ਨਾ ਕਿਤੇ ਹਾਲਾਤ ਜਿਹੜੇ ਉਹ ਸੁਧਰ ਸਕਦੇ ਨੇ। ਸੁਧਰਨੇ ਕਦੋਂ? ਤੁਹਾਡੇ ਸਹਿਯੋਗ ਤੋਂ ਬਗੈਰ ਇੱਕ ਪੱਤਾ ਵੀ ਨਹੀਂ ਹਿੱਲ ਸਕਦਾ। ਬੇਨਤੀ ਤੁਹਾਡੇ ਮੂਹਰੇ ਇਹੀ ਆ ਕਿ ਆਪਾਂ ਦੁਆਬੇ ਦੇ ਰਹਿਣ ਵਾਲੇ ਆ, ਅਸੀਂ ਬਾਹਰ ਮੁੰਡਿਆਂ ਨੂੰ ਘੱਟ ਭੇਜਣਾ ਤੇ ਇੱਥੇ ਹੀ ਆਪਾਂ ਵਧੀਆ ਬਣਾਉਣੇ ਆ ਬੱਚੇ। ਅੱਜ ਕੱਲ੍ਹ ਹਰੇਕ ਗੇਮ ਜਿਹੜੀ ਆ, ਹਰੇਕ ਜਿਹੜੀ ਗੇਮ ਆ, ਕਬੱਡੀ ਲਾ ਲਓ, ਹਾਕੀ ਲਾ ਲਓ, ਜਾਂ ਕੋਈ ਹੋਰ ਕ੍ਰਿਕਟ ਵਗੈਰਾ ਲਾ ਲਓ, ਜਾਂ ਕੋਈ ਵੀ ਗੇਮ ਜਿਹੜੀ ਆ, ਉਹਦੇ ਵਿੱਚ ਇਨਾਮ ਰਾਸ਼ੀ ਬੜੀ ਆ। ਮੈਂ ਕਬੱਡੀ ਖੇਡਦਾ ਰਿਹਾ, ਪਰ ਅਸੀਂ ਕਬੱਡੀ ਉਦੋਂ ਖੇਡਦੇ ਰਹੇ ਆ ਜਦੋਂ ਇਨਾਮ ਸਿਰਫ ਬਨਾਨਾ ਵਗੈਰਾ ਸੀ ਜਾਂ ਦੇਸੀ ਘਿਓ ਸੀ। 24 ਕੁ ਕਿਲੋ ਦੇਤਾ ਕਿਸੇ ਨੇ, 12 ਕਿਲੋ ਰੱਖ ਦਿੱਤਾ, ਪੀਪਾ ਘਿਓ ਦਾ ਰੱਖ ਦਿੱਤਾ। ਹੁਣ ਤਾਂ ਹਰੇਕ ਗੇਮ 'ਚ ਨੌਕਰੀਆਂ ਨੇ, ਉਲਟਾ ਪੈਸਾ, ਪੈਸਾ ਤੇ ਨੌਕਰੀਆਂ ਨੇ। ਉਹ ਜਿਹੜਾ ਕਬੱਡੀ ਪਲੇਅਰ ਬਣਨਾ ਜਾਂ ਕੋਈ ਹੋਰ ਵੱਡਾ ਪਲੇਅਰ ਬਣਨਾ, ਉਹਦੇ ਉੱਪਰ ਮੋਹਰ ਨਹੀਂ ਲੱਗੀ ਕਿਸੇ ਦੀ ਵੀ ਇਹ ਗਰੀਬ ਦਾ ਬੱਚਾ ਹੈ ਜਾਂ ਅਮੀਰ ਦਾ ਬੱਚਾ ਆ। ਉਹ ਤਾਂ ਸਿਰਫ ਇੰਨੀ ਮੋਹਰ ਲੱਗੀ ਆ ਕਿ ਉਹਦੇ ਵਿੱਚ ਹੁਨਰ ਆ ਤੇ ਉਹਦੇ ਪੱਟਾਂ 'ਚ ਦਮ ਆ ਜਾਂ ਇਹਦੀ ਬਣ ਉਹਦੇ ਸਰੀਰ 'ਚ ਤਾਕਤ ਹੈਗੀ ਆ, ਉਹ ਖੇਡ ਸਕਦਾ ਤੇ ਉਹ ਲੋਕਾਂ ਨੇ ਦੇਖਣਾ ਉਹਦਾ, ਲੋਕਾਂ ਨੇ ਆਪ ਹੀ ਤੱਕ ਲੈਣਾ। ਤੁਸੀਂ ਸੋਸ਼ਲ ਮੀਡੀਆ ਦੇਖਿਆ, ਕਿੰਨੀ ਪਾਵਰਫੁਲ ਹੈ ਸੋਸ਼ਲ ਮੀਡੀਆ। ਜਦੋਂ ਕੋਈ ਬੱਚਾ ਉੱਠਦਾ, ਉਹਨੂੰ ਰਾਤੋਂ ਰਾਤ ਹੀ ਗੁਬਾਰਾ ਬਣ ਜਾਂਦਾ, ਉਹ 10 ਲੱਖ ਬੰਦਿਆਂ ਦੇ ਕੋਲ ਚਲ ਜਾਂਦੀਆਂ ਫੋਟੋਆਂ ਉਹਨਾਂ ਦੀਆਂ। ਪਰ ਆਪਾਂ ਬੱਚਿਆਂ ਨੂੰ ਜਿਹੜਾ ਆ ਉਹ ਸਹੀ ਰਸਤੇ ਲਿਆਣ ਕੇ ਗਰਾਊਂਡ ਵੱਲ ਨੂੰ ਲਿਜਾਣਾ। ਧੀਆਂ ਨੇ ਜਿਹੜੀਆਂ ਛੋਟੀਆਂ ਨੇ 18 ਸਾਲ ਤੋਂ ਲੈ ਕੇ 30 ਸਾਲ ਤੱਕ, ਹੁਣ ਵੀ ਪੁਲਿਸ ਦੀ ਭਰਤੀ ਖੁੱਲ੍ਹੀ ਆ। ਸਾਡੇ ਭਰਤੀ ਨਹੀਂ ਹੁੰਦਾ ਕੋਈ ਵੀ ਇੱਥੇ ਦੁਆਬੇ 'ਚ। ਆਪਾਂ ਸਾਰੇ ਬੱਚਿਆਂ ਨੂੰ ਕਹੀਏ ਵੀ ਭਰਤੀ ਹੋ ਜਾਓ, ਧੀਆਂ ਭਰਤੀ ਹੋਣ, ਤਨਖਾਹ ਬਥੇਰੀ ਆ, 2-3 ਸਾਲ ਦੇ ਫਰਕ 'ਚ ਵਧੀਆ ਹੈਂਡਲ ਕਰਨ ਲੱਗ ਪੈਂਦੇ ਬੱਚੇ, ਵਧੀਆ ਚੱਲ ਪੈਂਦੇ ਆ।
ਪਰ ਇੰਨਾ ਜ਼ਰੂਰ ਆ ਵੀ ਬਾਹਰ ਜ਼ਰੂਰ ਜਾਣਾ। ਬਾਹਰ ਕੀ ਰੱਖਿਆ ਹੈ ਆਪਣੇ? ਕੁਛ ਨਹੀਂ ਰੱਖਿਆ ਹੋਇਆ।
ਆਪਾਂ ਇਨਸਾਫ ਲੈ।
ਮੈਂ ਵੀ ਦੋ ਚਾਰ ਵਾਰੀ ਗੇੜੇ ਲਾ ਆਇਆ, ਪਰ ਉਹਦੇ ਨਾਲੋਂ ਇੱਥੇ ਦੀ ਜ਼ਿੰਦਗੀ ਤੇ ਉਸ ਜ਼ਿੰਦਗੀ ਨਾਲੋਂ ਜ਼ਮੀਨ ਅਸਮਾਨ ਦਾ ਫਰਕ ਆ। ਜਿਹੜੇ ਜਾ ਆਏ ਆ, ਉਹ ਇਹੀ ਆ ਵੀ ਉਹ ਦੇਖ ਲਓ, ਉਹ ਇੱਥੇ ਖੜਾ ਕਰਕੇ ਪੁੱਛ ਲੈਂਦੇ ਆ ਵੀ ਉੱਥੇ ਕੀ ਆ ਤੇ ਇੱਥੇ ਕੀ ਆ। ਇੱਥੇ ਸਾਡਾ ਪਰਿਵਾਰ ਆ, ਅਸੀਂ ਇੱਕ ਦੂਜੇ ਨੂੰ ਮਿਲਦੇ ਆ, ਇੱਕ ਦੂਜੇ ਨਾਲ ਪਰਿਵਾਰਕ ਸਾਂਝਾਂ ਨੇ, ਇੱਕ ਦੂਜੇ ਨਾਲ ਗੱਲਬਾਤ ਕਰਦੇ ਆ, ਰੋਜ਼ ਲੋਕਾਂ ਦੇ ਇੱਕ ਦੂਜੇ ਦੇ ਘਰਾਂ 'ਚ ਜਾਂਦੇ ਆ। ਤੁਹਾਡੇ 'ਚ ਮੇਰੇ ਨਾਲੋਂ ਵੀ ਸਿਆਣੇ ਬੈਠੇ ਹੋਣੇ ਆ। ਅਸੀਂ ਤਾਂ ਚਲੋ ਮਾੜੇ ਮੋਟੇ ਸਿਆਣੇ ਆ, ਜੋ ਮਹਿਕਮੇ 'ਚ ਆਏ ਆ, ਗੱਲਾਂ ਬਾਤਾਂ ਮਾੜੀ ਮੋਟੀਆਂ ਕਰ ਲੈਂਦੇ, ਪਰ ਸਾਡੇ ਕੋਲੋਂ ਵੱਧ ਸਿਆਣੇ ਤੁਹਾਡੇ 'ਚ ਬੈਠੇ ਆ।
ਰੰਜਿਸ਼ਾਂ ਨਹੀਂ ਕੱਢਣੀਆਂ।
ਦੁਬਾਰਾ ਫੇਰ ਰਿਪੀਟ ਆ, ਨਸ਼ੇ ਦਾ ਕੋਹੜ ਆਪਾਂ ਖਤਮ ਕਰਨ ਲਈ ਆਏ ਆ। ਪਿੰਡ ਤੁਹਾਡੇ ਬਿਰਕਾਂ ਆਏ ਆ। ਅੱਜ ਤੋਂ ਬਾਅਦ ਜਿੰਨੇ ਪਿੰਡਾਂ ਦੇ ਸਰਪੰਚ ਪੰਚ ਆ, ਪਹਿਲਾਂ ਇਹਨਾਂ ਨੂੰ ਵੀ ਮੁਬਾਰਕਾਂ ਜਿਹੜੇ ਨਵੇਂ ਬਣੇ ਆ। ਬਹੁਤ ਵਧੀਆ ਸਤਿਕਾਰ ਤੁਹਾਨੂੰ ਮਿਲਿਆ ਪਿੰਡ ਦਾ ਤੇ ਵਧੀਆ ਵਧੀਆ ਆਪਣੇ ਪਿੰਡਾਂ ਨੂੰ ਬਣਾਓ, ਗ੍ਰੀਨ ਹਰਿਆਲੀ ਭਰਿਆ ਬਣਾਓ। ਲੋਕਾਂ ਦੇ ਨਸ਼ੇ ਜਿਹੜੇ ਪੀੜਤ ਹੈਗੇ ਬੱਚੇ, ਉਹਨਾਂ ਦੀਆਂ ਲਿਸਟਾਂ ਬਣਾਓ। ਲਿਸਟਾਂ ਬਣਾ ਕੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਗਰਾਊਂਡ ਵੱਲ ਨੂੰ ਲੈ ਕੇ ਆਈਏ। ਇਹਨਾਂ ਨੂੰ ਨਸ਼ੇ ਤੋਂ ਆਪਾਂ ਖਤਮ ਕਰੀਏ, ਜਿਹੜੇ ਪੀਣ ਦੇ ਆਦੀ ਆ ਜਾਂ ਐਨੀਵਨ ਇਦਾਂ ਦਾ ਕੋਈ ਵੀ ਉਹ ਹੈਗਾ। ਪਰ ਇੰਨਾ ਜ਼ਰੂਰ ਆ ਬਈ ਦੱਸਣਾ ਜ਼ਰੂਰ ਪਊਗਾ ਕਿ ਆਹ ਬੱਚਾ ਸਾਡਾ ਵਿਗੜਿਆ। ਪਤਾ ਸਾਰੇ ਪਿੰਡ ਨੂੰ ਹੁੰਦਾ, ਮਾਂ ਬਾਪ ਲੁਕੋ ਕੇ ਰੱਖਦੇ ਆ ਵੀ ਲੈ ਵੀ ਸਾਡਾ ਬੱਚਾ ਨਹੀਂ ਆ। ਪਿੰਡ 'ਚ ਸਾਰਿਆਂ ਨੂੰ ਪਤਾ ਹੁੰਦਾ ਵੀ ਰਾਣਾ ਚਿੱਟਾ ਪੀਂਦਾ ਆ, ਰਾਣਾ ਭੰਗ ਪੀਂਦਾ ਜਾਂ ਰਾਣਾ ਸ਼ਰਾਬ ਪੀਂਦਾ, ਪਰ ਮਾਂ ਬਾਪ ਨੂੰ ਭੁਲੇਖੇ ਹੀ ਹੁੰਦੇ ਆ ਵੀ ਸਾਡੇ ਨਿਆਣੇ ਦਾ ਨਾਂ ਤਾਂ ਉੱਦਾਂ ਹੀ ਲਈ ਜਾਂਦੇ।
ਜਿਹੜੀ ਇਤਲਾਹ ਆ ਉਹ ਸੱਚੀ।
ਇੱਕ ਗੱਲ ਜ਼ਰੂਰ ਯਾਦ ਰੱਖੋ, ਜਿਹੜਾ ਬੱਚਾ ਰਾਤ ਦੇ 8:05 ਤੇ ਆਉਂਦਾ, ਉਹ ਤੁਸੀਂ ਆਪਣੇ ਬੱਚੇ ਨੂੰ ਸਹੀ ਨਾ ਸਮਝੋ ਵੀ ਉਹ ਟੋਲੀ 'ਚ ਗਿਆ ਆ ਤੇ ਸਹੀ ਆ। ਉਹ 'ਚ ਕੋਈ ਨਾ ਕੋਈ ਕਮੀ ਪੇਸ਼ੀ ਹੈ। ਜਿਹੜਾ ਬੱਚਾ 7 ਵਜੇ ਘਰ ਆ ਜਾਂਦਾ ਸ਼ਾਮ ਨੂੰ ਨਾ, ਉਹ ਕੁਆਲਿਟੀ ਆ ਵੀ ਹਾਂ ਬੱਚਾ ਓਕੇ ਆ। ਜੇ 8 ਵਜੇ ਤੋਂ ਬਾਅਦ ਆਉਂਦਾ ਬੱਚਾ, ਇਹਦਾ ਮਤਲਬ ਕੋਈ ਨਾ ਕਮੀ ਪੇਸ਼ੀ ਆ ਤੇ ਬਗੈਰ ਕੰਮ ਤੋਂ ਮੇਰਾ ਬੱਚਾ ਬਾਹਰ ਆ ਕਿਤੇ ਬੈਠਾ। ਪਰ ਕਿਉਂ ਅੱਜ ਕੱਲ੍ਹ ਮੰਨਦੇ ਹੀ ਨਹੀਂ? ਕਾਰਨ ਕੀ ਸੀ? ਅਸੀਂ ਪੁਰਾਣੇ ਸੀ, ਅਸੀਂ ਸੱਤ ਭੈਣ ਭਰਾ ਸੀਗੇ,
ਆਪਾਂ ਇਨਸਾਫ
ਸਾਡਾ ਪਤਾ ਹੀ ਨਹੀਂ ਸੀ ਵੀ ਉਹ ਕਿੱਥੇ ਆ ਤਾਂ ਆਹ ਕਿੱਥੇ ਆ।
ਰੰਜਿਸ਼ਾਂ ਨਹੀਂ।
ਹੁਣ ਅਸੀਂ ਇੱਕ ਇੱਕ ਬੱਚਾ ਹੈਗਾ ਸਾਡੇ ਕੋਲ, ਇੱਕ ਇੱਕ ਬੇਟੀ ਆ ਸਾਡੇ ਕੋਲ, ਉਹੀ ਅਸੀਂ ਆਪਣਾ ਪਿਆਰ ਆ ਉਹਨਾਂ ਨੂੰ ਦਿੱਤਾ ਹੋਇਆ। ਸਮਝ ਲਓ ਕਿ ਲਾਡਲੇ ਹੈਗੇ ਨੇ, ਕੋਈ ਕਹਿ ਹੀ ਨਹੀਂ ਸਕਦਾ।
ਸੱਚੀ ਤੇ ਸੁੱਚੀ ਹੋਣੀ ਚਾਹੀਦੀ।
ਜੇ ਕੋਈ ਕਹਿੰਦਾ ਵੀ ਆ ਤਾਂ ਉਹ ਅਗਲਾ ਮੂਹਰੇ ਕੁਐਸਚਨ ਹੋਰ ਤਰ੍ਹਾਂ ਦੇ ਕਰਦਾ।
ਰੰਜਿਸ਼ਾਂ ਨਹੀਂ ਕੱਢਣੀਆਂ।
ਆਪਾਂ ਅੱਜ ਪਿੰਡ ਬਿਰਕਾ, ਜਿੰਨੇ ਵੀ ਪਿੰਡ ਦੇ ਸਰਪੰਚ ਪੰਚ ਆਏ ਹੋਰਾਂ ਨੇ, ਇਹਨਾਂ ਪਿੰਡਾਂ ਦੇ ਸਾਰੇ ਜਿੰਨੇ ਵੀ ਨਸ਼ਾ ਕਰਨ ਦੇ ਆਦੀ ਆ ਜਾਂ ਐਨੀ ਵਨ ਪੀੜਤ ਹੈਗੇ ਨੇ, ਇਹਨਾਂ ਦੀਆਂ ਲਿਸਟਾਂ ਵਿੱਚ ਸਾਥ ਦੇਣਾ।